ਦਿੱਲੀ ਦੇ ਜੇਲ੍ਹ ਦੇ ਵਿੱਚ ਬੰਦ ਮੁੱਖ ਮੰਤਰੀ Arvind Kejriwal ਕੱਲ੍ਹ ਨੂੰ ਬਾਹਰ ਆ ਜਾਣਗੇ। Arvind Kejriwal ਭਲਕੇ ਜੇਲ੍ਹ ਚੋਂ ਰਿਹਾਅ ਹੋ ਸਕਦੇ ਆ। ਇਹ ਦਾਅਵਾ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਨੇ ਮਾਨਸਾ ਦੇ ਝੁਨੀਰ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਦਿਆਂ ਹੋਇਆਂ ਇਹ ਦਾਅਵਾ ਕੀਤਾ ਹੈ ਕਿ ਕੱਲ੍ਹ ਨੂੰ Arvind Kejriwal ਜਿਹੜੇ ਆ ਉਹ ਜੇਲ੍ਹ ਚੋਂ ਬਾਹਰ ਆਉਣਗੇ। ਕੱਲ੍ਹ ਨੂੰ 7 ਮਈ ਆ ਤੇ 7 ਮਈ ਨੂੰ Arvind Kejriwal ਦੇ ਮਾਮਲੇ ਦੀ ਸੁਣਵਾਈ ਹੋਣੀ ਹੈ ਅਦਾਲਤ ਦੇ ਵਿੱਚ। ਉਹਨਾਂ ਦੀ ਜ਼ਮਾਨਤ ਅਰਜ਼ੀ ਨੂੰ ਮਾਨਯੋਗ ਸੁਪਰੀਮ ਕੋਰਟ ਜਿਹੜੇ ਆ ਉਹ ਸੁਣ ਰਹੇ ਆ ਤੇ ਉਹ ਜਦੋਂ ਉਹਨਾਂ ਨੇ ਪਹਿਲਾਂ ਇੱਕ ਇਸ਼ਾਰਾ ਕੀਤਾ ਸੀ, ਅੱਜ ਤੋਂ ਲਗਭਗ 3 ਦਿਨ ਪਹਿਲਾਂ ਜਦੋਂ ਸੁਣਵਾਈ ਹੋਈ ਸੀ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਕਿਉਂ ਨਾ Arvind Kejriwal ਨੂੰ ਜਿਹੜੀ ਹੈ ਉਹ ਇੰਟਰਿਮ ਬੇਲ ਦੇ ਦਿੱਤੀ ਜਾਵੇ, ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਜਾਵੇ। ਤਾਂ ਇਹ ਇੱਕ ਸਵਾਲ ਪੈਦਾ ਹੋਇਆ ਕਿ ਕੀ ਕੱਲ੍ਹ ਨੂੰ ਜਦੋਂ ਮੈਟਰ ਸੁਣਿਆ ਜਾਣਾ ਹੈ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਤਾਂ Arvind Kejriwal ਨੂੰ ਜਿਹੜੀ ਹੈ ਉਹ ਜ਼ਮਾਨਤ ਮਿਲ ਸਕਦੀ ਹੈ। ਮੁੱਖ ਮੰਤਰੀ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਆਪਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਪੰਜਾਬ ਆਪਣੇ ਕੋਲੇ ਹੈ। Kejriwal ਨੂੰ ਅੰਦਰ ਕਰਕੇ ਸੋਚਦੇ ਸੀ ਸ਼ਾਇਦ ਪਾਰਟੀ ਦੀ ਆਵਾਜ਼ ਬੰਦ ਕਰ ਦਾਂਗੇ। Kejriwal ਇੱਕ ਬੰਦਾ ਨਹੀਂ, ਇੱਕ ਸੋਚ ਹੈ। ਉਹਨੂੰ ਤਾਂ ਅੰਦਰ ਕਰ ਦੋਗੇ, ਉਹਦੀ ਸੋਚ ਵਾਲੇ ਬੰਦਿਆਂ ਨੂੰ ਕਿੱਥੋਂ ਗ੍ਰਿਫਤਾਰ ਕਰ ਲਓਗੇ, ਕਿੱਥੋਂ ਕਿੱਥੋਂ ਫੜ ਲਓਗੇ ਤੁਸੀਂ? ਕੱਲ੍ਹ ਨੂੰ ਰੱਬ ਮਿਹਰ ਕਰੇ, ਸ਼ੇਰ ਪਿੰਜਰੇ ਚੋਂ ਬਾਹਰ ਆ ਰਿਹਾ ਕੱਲ੍ਹ ਨੂੰ।
ਤਾਂ ਤੁਸੀਂ ਸੁਣ ਲਿਆ ਕਿ ਮੁੱਖ ਮੰਤਰੀ ਨੇ ਕਿਸ ਤਰ੍ਹਾਂ ਨਾਲ ਇਹ ਗੱਲ ਸਪਸ਼ਟ ਕਰਦਿਆਂ ਹੋਏ ਆਖਿਆ ਕਿ ਕੱਲ੍ਹ ਨੂੰ ਸ਼ੇਰ ਜਿਹੜਾ ਉਹ ਪਿੰਜਰੇ ਚੋਂ ਬਾਹਰ ਆ ਜਾਏਗਾ। ਮੁੱਖ ਮੰਤਰੀ ਨੇ ਕਿਹਾ ਕਿ ਤੁਸੀਂ Arvind Kejriwal ਨੂੰ ਗ੍ਰਿਫਤਾਰ ਕਰ ਸਕਦੇ ਹੋ, ਉਹਨਾਂ ਦੀ ਸੋਚ ਨੂੰ ਨਹੀਂ, ਉਹਨਾਂ ਦੀ ਸੋਚ ਨੂੰ ਅਪਣਾਉਣ ਵਾਲੇ ਲੋਕਾਂ ਨੂੰ ਤੁਸੀਂ ਕਿੱਥੋਂ ਕਿੱਥੋਂ ਫੜੋਗੇ, ਇਹ ਗੱਲ ਮੁੱਖ ਮੰਤਰੀ ਨੇ ਆਖੀ ਹੈ। ਦਰਅਸਲ ਮਾਨਯੋਗ ਸੁਪਰੀਮ ਕੋਰਟ ਦਿੱਲੀ ਦੇ ਜੇਲ੍ਹ ਦੇ ਵਿੱਚ ਬੰਦ ਮੁੱਖ ਮੰਤਰੀ Arvind Kejriwal ਦੀ ਜ਼ਮਾਨਤ ਅਰਜ਼ੀ ਨੂੰ ਸੁਣ ਰਹੀ ਹੈ ਤੇ ਇਸ ਤੋਂ ਪਹਿਲਾਂ ਵਾਲੀ ਸੁਣਵਾਈ ਦੇ ਵਿੱਚ ਅਦਾਲਤ ਨੇ ਜਿਹੜਾ ਕਿਹਾ ਹੈ ਕਿ ਕੀ Arvind Kejriwal ਨੂੰ ਜ਼ਮਾਨਤ ਦੇ ਦਿੱਤੀ ਜਾਵੇ। ਇਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਈਡੀ ਨੂੰ ਹੁਕਮ ਦਿੱਤੇ ਹੈ ਕਿ ਉਹ ਆਪਣੀ ਇੰਸਟਰਕਸ਼ਨ ਲੈਣ ਅਤੇ ਇਹ ਦੱਸਣ ਕਿ ਕਿਹੜੀਆਂ ਜਿਹੜੀਆਂ ਬੰਦਸ਼ਾਂ ਨੇਗੀਆਂ, ਕਿਹੜੀਆਂ ਬੰਦਸ਼ਾਂ ਨੇ, ਕਿਹੜੀਆਂ ਪਾਬੰਦੀਆਂ ਨੇ ਜਾਂ ਕਿਹੜੀਆਂ ਸ਼ਰਤਾਂ ਨੇ ਜਿਹੜੀਆਂ Arvind Kejriwal ਨੂੰ ਜ਼ਮਾਨਤ ਦੇਣ ਲੱਗਿਆਂ ਉਹਨਾਂ ਤੇ ਲਾਈਆਂ ਜਾਣ। ਇਹ ਗੱਲ ਮਾਨਯੋਗ ਸੁਪਰੀਮ ਕੋਰਟ ਨੇ ਈਡੀ ਨੂੰ ਆਖੀ ਹੈ। ਹੁਣ ਈਡੀ ਕੀ ਜਵਾਬ ਦਿੰਦੀ ਹੈ, ਇਹ ਇੱਕ ਵੱਡਾ ਫੈਸਲਾ ਹੋ ਸਕਦਾ ਹੈ। Arvind Kejriwal ਦੇ ਮਾਮਲੇ ਦੀ ਸੁਣਵਾਈ ਜਿਹੜੀ ਹੈ ਜ਼ਮਾਨਤ ਅਰਜ਼ੀ ਲਈ ਉਹ ਮਾਨਯੋਗ ਸੁਪਰੀਮ ਕੋਰਟ ਕਰ ਰਹੀ ਹੈ। ਜੇਕਰ ਪਹਿਲਾਂ ਵਾਲੀਆਂ ਟਿੱਪਣੀਆਂ, ਰਿਮਾਰਕਸ ਦੇਖੇ ਜਾਣ ਤਾਂ ਸੁਪਰੀਮ ਕੋਰਟ ਲੱਗਦਾ ਇੰਜ ਹੈ ਕਿ ਜ਼ਮਾਨਤ ਦੇ ਸਕਦੀ ਹੈ। ਜਾਣਕਾਰ ਕਾਨੂੰਨ ਦੇ ਮਾਹਰ ਵੀ, ਕਾਨੂੰਨਦਾਨ ਇਹ ਗੱਲ ਸਮਝਦੇ ਹੈ ਕਿ ਇੱਦਾਂ ਹੋ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਟਿੱਪਣੀ ਕੀਤੀ ਹੈ ਤਾਂ ਉਸ ਤੋਂ ਲੱਗਦਾ ਇੰਜ ਹੈ ਕਿ ਜ਼ਮਾਨਤ ਮਿਲ ਸਕਦੀ ਹੈ।
ਆਪਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਪੰਜਾਬ ਆਪਣੇ ਕੋਲੇ ਹੈ। Kejriwal ਨੂੰ ਅੰਦਰ ਕਰਕੇ ਸੋਚਦੇ ਸੀ ਸ਼ਾਇਦ ਪਾਰਟੀ ਦੀ ਆਵਾਜ਼ ਬੰਦ ਕਰ ਦਾਂਗੇ। Kejriwal ਇੱਕ ਬੰਦਾ ਨਹੀਂ, ਇੱਕ ਸੋਚ ਹੈ। ਉਹਨੂੰ ਤਾਂ ਅੰਦਰ ਕਰ ਦੋਗੇ, ਉਹਦੀ ਸੋਚ ਵਾਲੇ ਬੰਦਿਆਂ ਨੂੰ ਕਿੱਥੋਂ ਗ੍ਰਿਫਤਾਰ ਕਰ ਲਓਗੇ, ਕਿੱਥੋਂ ਕਿੱਥੋਂ ਫੜ ਲਓਗੇ ਤੁਸੀਂ? ਕੱਲ੍ਹ ਨੂੰ ਰੱਬ ਮਿਹਰ ਕਰੇ, ਸ਼ੇਰ ਪਿੰਜਰੇ ਚੋਂ ਬਾਹਰ ਆ ਰਿਹਾ ਕੱਲ੍ਹ ਨੂੰ।